ਵੀਰਵਾਰ ਸ਼ਾਮ ਨੂੰ ਥਾਣਾ ਸਿਟੀ ਦੇ ਅਧੀਨ ਪੈਂਦੇ ਇਲਾਕੇ ਮਹਿਰਚੰਦ ਰੋਡ ਤੇ ਗੁੰਡਾਗਾਰੀ ਦਾ ਨੰਗਾ ਨਾਚ ਵੇਖਦੋਂ ਮਿਲਿਆ ਜਿੱਥੇ 4-5 ਲਗਾ ਪੋਸ਼ਣ ਰਏ ਰੋਡ ਤੇ ਸਥਿਤ ਇੱਕ ਹੋਟਲ ਤੇ ਕੰਮ ਕਰਦੇ ਵਿਵੇਕ ਨਾਮ ਦੇ ਹਿਮਾਚਲੀ ਵੇਟਰ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਗੰਭੀਰ ਜ਼ਖਮੀ ਕਰ ਦਿੱਤਾ ਪ੍ਰਾਪਤ ਜਾਣਕਾਰੀ ਅਨੁਸਾਰ ਕਾਗੜਾ ਵਾਸੀ ਵਿਵੇਕ ਕੁਮਾਰ ਜੋ ਹੁਣ ਸਿਨੇਮਾ ਸਟਰੀਟ ਗੁਰਦਾਸਪੁਰ ਵਿਖੇ ਰਹਿੰਦਾ ਹੈ ਮਹਿਰਚੰਦ ਰੋਡ ਤੇ ਸਥਿਤ ਇੱਕ ਹੋਟਲ ਵਿੱਚ ਵੇਟਰ ਦਾ ਕੰਮ ਕਰਦਾ ਹੈ ਸ਼ਾਮ 5:30 ਵਜੇ ਦੇ ਕਰੀਬ 4-5 ਅਨਪਛਾਤੇ ਵਿਅਕਤੀਆਂ ਨੇ ਉਸ ਨੂੰ ਹੋਟਲ ਦੇ ਬਾਹਰ ਘੇਰ ਲਿਆ ਅਤੇ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਬਗੈਰ ਕਿਸੇ ਰਹਿਮ ਤੇ ਉਸ ਦੀ ਕੁੱਟਮਾਰ ਕੀਤੀ ਅਤੇ ਆਸ-ਪਾਸ ਦੇ ਲੋਕਾਂ ਨੇ ਆ ਕੇ ਉਸ ਨੂੰ ਛੁਡਾਇਆ ਅਤੇ ਸਰਕਾਰੀ ਹਸਪਤਾਲ ਗੁਰਦਾਸਪੁਰ ਵਿਖੇ ਉਸ ਨੂੰ ਭੇਜਿਆ ਗਿਆ। ਇਹ ਗੱਲਬਾਤ ਤੁਸੀਂ ਨਹੀਂ ਹੋਈ ਮੈਂ ਤਾਂ ਵੀ ਸੋ ਰੋਡ ਤੇ ਸ਼ੇਅਰ ਕਰ ਰਿਹਾ ਸੀਗਾ। ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਪੈਰਾ ਹੋਇਆ ਕੁਝ। ਤੋਂ ਜਦੋਂ ਵੀ ਇੱਥੇ ਆ ਕੇ ਦੇਖਿਆ ਮੋਢਾ ਇੱਥੇ ਆਪਣੇ ਹੋਟਲ 'ਚ ਕੰਮ ਕਰਦਾ ਸੀਗਾ। ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ ਇਹਨਾਂ ਪਹਿਲਾਂ ਇਹਨਾਂ ਸ਼ਾਇਦ ਤਰ੍ਹਾਂ ਕੋਈ ਰੈਂਟ ਤੇ ਲਿਆ ਹੋਇਆ ਹੈ ਕੱਠੇ ਨੇ ਲਿਆ ਹੋਇਆ ਸੀ ਸ਼ਾਇਦ ਇਹਨਾਂ ਨੇ ਪਹਿਲਾਂ ਹੀ ਲਗੜ-ਠੜ ਚੱਲਦੀ ਪਈ ਦੋ ਚਾਰ ਹੀ ਪਹਿਲਾਂ ਇਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣੂ ਨੇ ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲ ਰਹੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਤੇ ਨਹੀਂ ਉਹਦੇ ਛੋਟੇ ਬਰੇਦ ਨੇ ਜੋ ਮੇਰੇ ਲਈ ਹੋਈ ਸੀ ਤੇ ਮੈਂ ਮਹੀਨੇ ਤੋਂ ਹੋਟਲ ਤੇ ਨਹੀਂ ਆ ਰਿਹਾ ਇਹਦੇ ਦਾ ਕੀ ਨਾਮ ਹੈ ਇਹ ਸੱਟਾ ਲੱਗਿਆ ਇਹਦੇ ਨਾਮ ਤੇ ਵੇਕਾ ਹਮਾ ਚੱਲਦਾ ਹਮਾ ਚੱਲਦਾ ਬੇਟੀ ਕਿ ਤੇਨੇ ਕਿੰਨੇ ਬੰਦੇ ਜਨਾ ਲਾਇਆ ਮਨੂ ਜੀ ਰੋਰ ਤੇ ਜੋ ਸੁਣੇ ਮੈਂ ਇਥੇ ਗੱਲੀ ਦੇ ਚੱਕੇ ਲਾ ਰਿਹਾ ਹੈਗੇ ਮੈਨੂੰ ਜੋ ਰੋਰ ਤੇ ਸੁਣਿਆ ਕਿ ਤੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਅੰਦਰੋਂ ਲੈ ਕੇ ਚੱਕੇ ਇਹ ਮਨੂਲੀ ਭਾਈ ਪਤਾ ਹੈ ਹੁਣ ਉਹ ਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ ਯਾਰ ਵਗੈਰਾ ਵੀ ਗਈ ਹੋਣਾ ਨਹੀਂ ਸੁਣਤੀ ਆ ਕਿ ਤੇ ਦਸਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਕੁਛ ਸੀਸੀਰੀ ਵਗੈਰਾ ਗੱਡੜ ਹੈ ਸੀਸੀਰੀ ਜੀ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਹੁੰਦੀ ਹੈ ਜੇ ਕੋਈ ਅੰਦਰ ਗੱਲ ਹੋਏ ਉਹ ਤੇ ਆ ਜੇਗੀ ਜੇ ਕੋਈ ਬਾਹਰ ਹੋਵੇ ਫਿਰ ਭਾਈ ਉਹ ਤੇ ਨਹੀਂ ਆ ਸਕਣੀ ਸਟਾਰਕੀ ਹੋ ਗਿਆ ਨੇ ਵੀ ਰੋੜ ਤੇ ਇਥੇ ਮੁੰਡਾ ਮਲਾਜ ਉਹਨਾਂ ਸਿਆਰ ਕੰਡੇ ਗਲੀ ਦੇਨ ਘੁੰਮ ਕੇ ਅਗਲੀ ਗਲੀ ਆਉਂਦੇ ਆ ਇਥੇ ਮੋੜ ਤੇ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ ਤੋ ਜਦੋਂ ਅੱਗੇ ਦੇਖਿਆ ਤੇ ਮੈਂ ਕਿਹ ਕੋਈ ਬੰਦਾ ਆਪਣਾ ਨਹੀਂ ਉਹ ਵੇਖਿਆ ਜਾ ਕੇ ਹੀ ਲੰਮੇ ਪਿਆ ਹੋਇਆ ਸੀ ਉਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਮਿਲਦੇ ਬਣਾ 108 ਤੇ ਫੋਨ ਕੀਤਾ ਹੈ ਉਥੇ ਕੰਟਰੋਲ ਰੂਮ ਤੇ ਫੋਨ ਕੀਤਾ ਨਹੀਂ ਆ ਗਿਆ ਮਲਾਜ ਮਲਾਜ ਨੂੰ ਦੁਆਇਨੇ ਉਹਨਾਂ ਨੇ ਨੋਟ ਕਰ ਲਿਆ ਕਿ ਜੋ ਇਹ ਵਾਈਫ ਦੇ ਵਿਆਹ ਨਾਲ ਦੇ ਥੋੜੇ ਉਹਦੇ ਘਰ ਵੀ ਦੋ ਚਾਰ ਜੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਇਹ ਤੇ ਸਰਕਾਰੀ ਉਸ ਸੁਲਿਭ ਜੀ ਭੇਜਿਆ ਕਿ ਇਹ ਮਤਲਬ ਪਾਰਟੀ ਦਾ ਕੰਮ ਹੈ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਇਹਨੇ ਨਹੀਂ ਸੋਚਿਆ ਕਿ ਕਿੰਨਾ ਕਦੇ ਕੰਮ ਤੇ ਮਾੜਾ ਨਾਲ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਭਾਈ ਹੈ ਨਹੀਂ ਜਿਹੜੇ ਗੁੰਨਾ ਕਰਦੇ ਇੰਨੀ ਵੱਡੀ ਸ਼ਹਿਰਿਆਂ ਜਿਹੜਾ ਕੋਈ ਇੱਕ ਦੋ ਜਣ ਮਰਜ਼ੀ ਆ ਕੇ ਵੱਢੀ ਜਾ ਰਹੇ ਭੈਣਗੇ ਨਹੀਂ ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਵਈ ਉਹਦੇ ਖਿਲਾਫ ਦਰਖਾਸਤ ਹੀ ਉਠਾਣੀ ਜਦੋਂ ਦੋ ਚਪੇੜਾ ਮਾਰ ਲੂ ਕੋਈ ਲਤਵਾ ਤੋੜ ਕੇ ਵਾਜ ਹੀ ਕਰਦਾ ਉਹ ਇਹ ਟੱਪਰੇ ਦੇ ਭਾਈ ਗਿਆ ਨਾ ਉਹਦੇ ਉਹਨੇ ਜੋ ਕਮਾਣਾ ਉਹੀ ਖਾਣਾ ਭਾਜੀ ਮੈਂ ਗੁਰਦਾਪੁਰੋਂ ਇੱਥ ਮੇਰੇ ਹੁੰਦਾ ਬੰਦਾ जख्मी ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰੂ ਕੀਸ਼ੇ ਖੜਿਆ ਡਰਾੜ ਉਹਨੂੰ ਕੋ ਟੈਂਸ਼ਨ ਫੁੱਟ ਗਈ ਡਰਾੜੀ ਉਹਨੇ ਮੇਰੇ ਮੋਢੇ ਮਾਰਿਆ ਵਾ ਫਿਰ ਮੇਰੇ ਲੱਤਾਂ ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵ ਤੇ ਆਏ ਦੂਤਲ ਮੰਦਿਰ ਤੇ ਸ਼ੇਰ ਪ੍ਰਦੇਕਿੰਚੀ ਦਾ ਸਰਜੀਆ ਜੋ ਮੈਨੂੰ ਪੈਰ ਲਗਾਵਾ ਤੇ ਉਹਰੇ ਘਰ ਦੇ ਸਾਰਾ ਪਾਸਾ ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੀ ਜਬ ਮਾਰੀ ਜਣਾ ਦਾ ਅੰਦਰੂ ਕੀਸ਼ੇ ਦਿੰਦਾ ਤੇ ਕੋਈ ਜਾਣ ਦਿੰਦਾ ਕਿ ਇਹਨੇ ਕੋਈ ਝਗੜਾ ਸੀ ਨਾ ਇਹ ਵੀ ਆਈ ਸੀ ਤੋਂ ਉਹ ਬੱਤ ਜੀ ਉਹਦੀ ਕਵਿਉ ਸਾਰਾ ਪਤਾ ਬਈ ਜਿਹੜੇ ਮੁੰਡਿਆ ਹੈ ਨਹੀਂ ਪਰ ਸ਼ਰੀਆਮ ਗੁੰਡਾ ਦਰਦੀ ਹੋਈ ਹੈ ਸ਼ਰੀਆਮ ਗੁੰਡਾ ਦਰਦੀ ਹੋਈ ਹੈ ਹਾਂ ਪਪਾ ਕੀ ਦੋਗ ਦੀ ਘਟਨਾ ਸਾਰੀ ਇਹ ਜੀ ਮੈਂ ਤੇ ਅੱਤਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਮਾਰ ਕੇ ਵੇਖਿਆ ਉਹ ਕਹਿੰਦੇ ਮੈਨੂੰ ਮਾਰ ਕੇ ਦਰਵਾਜ਼ੇ ਦੇ ਅੰਨੇ ਵਾ ਮਾਰੇ ਨੇ ਡਾਰ ਲੌ ਲਾਣੋ ਲੌ ਲਾਣੋ ਅੱਲਾ ਕੋਈ ਕੰਮ ਨਹੀਂ ਮੋਟੇ ਹੀ ਵਟਿਆ ਬਨਨ ਦਾ ਅੱਛਾ ਹਾਂ ਨਾ ਤਾਂ ਤੇ ਮੋਟੇ ਦੀ ਮੋਟੇ ਦੱਸਦੇ ਕੰਮ ਨਹੀਂ ਕਰਦੀ ਉਹ ਕਹਿੰਦੇ ਵੀ ਵਾਸਤੇ ਮੇਰੀ ਵਾਡੀ ਸੀਗਾ ਮੇਰੀ ਜਾਨ ਨਿਕਲਦੀ ਰੂ ਵਗਰੋਂ ਹਟਣੀ ਜਾ ਮੋਟੇ ਇਥੋਂ ਹਟਦਾ ਨਾ ਇਹ ਜੋ ਝਰਸ ਦਾ ਮਾਰਾ ਜਿਹਦਾ ਜਿਹਦਾ ਮਾਰੀ ਜਿਹੜਾ ਨਾ ਛੜਿਆ ਉਹਨੇ ਡਰਾਡ ਮਾਰੇ ਨੇ ਮਤਲਬ ਇਹਨਾਂ ਨੂੰ ਡਾਰੀ ਕੋਈ ਨਹੀਂ ਉਹ ਗੁੰਡਿਆਂ ਨੂੰ ਗੁੰਡਿਆਂ ਕੋਈ ਡਾਰੀ ਨਹੀਂ ਨੇਰ ਗਰਦੀ ਪਈ ਜਿਆ ਦਿਨੇ ਤੋਂ ਪਹਿਲੇ ਕੰਮ ਹੋਇਆ ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲਗਾਈ ਝਾੜਾ ਹੋਇਆ ਤੇ ਮੁੰਡੇ ਨੂੰ ਅੰਦਰ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਡਰਾਡ ਤੇ ਡਰਾਡ ਮਾਰੇ ਹਾਂਜੀ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਈ ਉਹਨੂੰ ਪੁਲਿਸ ਦੀ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਗ੍ਹਾ ਕਿਹੜੀ ਬੱਜੀ ਆ ਇਹ ਆਪਣੇ ਸੰਗੋਪਾ ਰੋਡ ਬੱਜਦਾ ਜੀ ਇਹ ਚੰਗਰ ਚਾਹੋ ਮੇਰੇ ਜਿਹੜਾ ਬਚਾਈਏ ਜੀ ਮੇਰੇ ਚੰਦ ਰੋਡ ਜਾ ਕੇ ਅੰਮੀ ਬੰਦੇ ਦਾ ਬਚਾਈਏ ਤੁਹਾਨੂੰ ਕੋਈ ਕੀ ਉਹ ਸਾਥ ਕਿਨੇ ਇੱਕ ਕਿਨੇ ਜਖਮੀ ਹੋਏ ਮੁੰਡੇ ਇੱਕ ਕੋਈ ਕੋਈ ਹੋਇਆ ਤਾਂ ਦੂਜੇ ਪਤਾ ਹੀ ਕੋਈ ਨਹੀਂ ਮੁੰਡਿਆ ਕਿੰਨੇ ਨਹੀਂ ਆ ਜੀ ਪੱਲ ਲੱਗ ਤੇ ਮੁੰਡਾ ਜਖਮੀ ਕਿੰਨਾ ਜਖਮੀ ਹੋਇਆ ਜੀ ਲੱਤ ਤੇ ਛੱਟ ਲੱਗੀ ਉਦਾਂ ਆ ਗਿਆ ਹੌਸਪਟਲ ਗਿਆ ਕਿੰਨੇ ਮੁੰਡਾ ਹੌਸਪਟਲ ਪਹਾਰਾ ਹਾਂ ਜੀ